ਕਹਿੰਦੀ ਕਹਿੰਦਾ ਵੀਡੀਓ ਭੇਜ ਦੇ।
ਉਹ ਨਹੀਂ ਔੜੀ
ਬੋਲਦੇ।
ਇਹ ਤਾਂ ਸੁੱਟ ਲਵੇ ਨਹੀਂ ਇਹ। ਸਾਰੀ ਬਣਾ ਕੇ।
ਇਹ ਤਾਂ ਤੁਹਾਡੇ ਉੱਤੇ YouTube ਤੇ ਆ ਜੂ
ਤੇਜ਼ ਦੇ ਇੱਧਰ ਆ ਜਾ ਉਰੇ ਆ ਜਾ
YouTube ਤੇ ਚਾੜ ਦਾਂਗੇ। ਉੱਪਰ ਕਰੀ ਮੜਾ ਜਾ ਆ ਪੈਪ ਕਿਵੇਂ ਪਾਇਆ ਬਈ ਇਹ?
ਹੂੰ?
ਪੈਪ ਕਿਵੇਂ ਪਾਇਆ ਵਿੱਚ ਇਹ
ਇਹ ਫਿਰ ਉਹੀ ਆ ਗਿਆ ਇੱਥੋਂ।
ਹੂੰ?
ਪੀੜਾ ਨਹੀਂ ਆ ਗਿਆ।
ਟੁੱਟਿਆ ਹੋਇਆ ਡਿੱਗਿਆ ਹੋਇਆ ਤਾਂ ਹਨਾ?
ਹਾਂ ਇਦੋਂ ਤਾਂ ਉਹ ਪਾਇਆ ਹੋਇਆ।
ਨਹੀਂ।
ਪੈਂਚਰ ਪੰਚਰ ਲਾਇਆ ਇਹ ਚ।
ਉਹ ਆ ਗਿਆ ਨਾ ਨਾ।
ਪੈਂਚਰ ਤਾਂ ਨਹੀਂ ਲਾਇਆ ਹੋਇਆ ਬੋਰ ਚ?
ਲੱਗਿਆ ਹੋਇਆ ਉਹਦੇ ਪਾੜ ਕੇ ਲਾਇਆ ਹੋਇਆ।
ਪਾਟਿਆ ਹੋਇਆ ਪਿਆ ਉਹਦੇ।
ਪਾੜ ਕੇ ਲਾਇਆ ਹੋਇਆ ਪੈਪਾ ਦੇ। ਉਧਰ ਵੀ ਆ ਕੇ ਦੇਖ।
ਪੈਪ ਪੈਪ ਪਾਇਆ ਹੋਇਆ ਤਾਂ ਪਿਆਨਾ ਨਾ ਹਟ
ਕਿੰਨੇ ਫੁੱਟ ਹੋ ਗਏ ਟੋਆ ਟੋਆ ਤਾਂ ਨਹੀਂ ਭਰਿਆ ਹੈਗਾ?
ਹਾਂ ਟੋਏ ਚ ਪ- ਟੋਏ ਚ ਭਾਈ।
ਟੋਆ ਭਰਿਆ
ਪਹਿਲਾਂ ਪੂਰੀ ਤੇਰੇ
ਕਿੰਨਾ ਨਾਟ ਪੰਜ
ਹਾਂ
ਪਾਇਆ ਨਾ
ਨਾ। ਅੱਛਾ ਅਨਾਟ ਤੇ ਫੜਦੇ
ਨਾਟ ਤੇ ਪਾਈਪ ਜੀ ਪਾਈਪ ਚੱਲ ਚੱਲ ਚੱਲ
ਇਹ 60 ਫੁੱਟ ਦੇ ਕੋਈ ਦੀ ਲਾ ਉਦੋਂ
ਹੂੰ।
ਇਹ ਚੱਲ। ਇਹ ਪੂਰੇ ਤੱਕ ਆ। ਚੱਲ ਕਿੰਨਾ ਹੋਰ ਕਰ ਥੱਲੇ ਕਿੰਨਾ ਹੋ ਗਿਆ ਉਰੇ? ਬਾਟ
ਕਾਟ ਹੋਇਆ ਫੁੱਟ ਕੀ ਗਿਆ। ਫੁੱਟਕਦੀ ਆ ਡੇਢ।
ਹੈਂ?
ਦੋ ਫੁੱਟ ਢਾਈ ਫੁੱਟ।
ਸਾਢੇ ਕੁ ਅੱਠ ਬਾਹਰ ਲਾ ਲਾ।
ਇਹ ਦੋ ਫੁੱਟ ਦਾ ਟੋਟਾ ਕੱਟ ਕੇ ਉਹ ਚੌੜਾ ਕਰਕੇ ਲਾਇਆ ਹੋਇਆ ਵੀ।
ਤਿੰਨ ਪੱਟਿਆ ਹੋਇਆ ਹੀ ਬੇਬੇ। ਚੱਲ ਬਈ।
ਅੱਛਾ ਉਹ ਟੇਢਾ ਹੋ ਕੇ ਪੜ ਗਿਆ ਹੈ।
ਹੂੰ ਹੂੰ
ਹੂੰ।
ਤੇ ਫਿਰ ਪੈਪ ਪੂਪ ਇਕੱਠਾ ਹੁੰਦਾ ਨਾ ਇੰਨਾ ਤਾਂ 200 ਫੁੱਟ ਤਾਂ ਨਹੀਂ ਹੁੰਦਾ ਹੈਗਾ। ਕੀ ਕਸ਼ਮੀਰੀ ਦਾ ਨਹੀਂ ਲਾਤੀ ਬੋਰੀ?
ਹੂੰ ਤੇ ਤੂੰ ਦੇ ਦਾ ਲਾ।
ਕਿਹਨੇ ਲਾਇਆ ਸੀ ਬੋਰ ਇਹ?
ਤੂੰ ਤਾਂ ਬਾਲ
ਹੂੰ।
ਹੂੰ
ਤੇਜੇ ਦਾ ਭਾਈ।
ਹਾਂ ਹਾਂ। ਮਤਲਬ ਉਹ ਵੀ ਪਤਾ ਨੀ ਹੈਗਾ ਮਤਲਬ ਮਰ ਗਿਆ ਉਹ ਹੂੰ
ਚੱਲ ਗਿਆ ਉਹ ਤਾਂ। ਭੁੱਕੀ ਬੜੀ ਖਾਂਦਾ ਸੀ ਉਹ।
ਆ ਗਈ ਤੇ ਉੱਪਰ ਨੂੰ।
ਇਹ ਤਾਂ ਬਹੁਤ ਜੀ ਮੋਟਰ ਚੱਲੀ ਹੋਈ ਆ ਉਰੇ ਪਹਿਲਾਂ ਸਮੇਂ ਦੇ ਹਿਸਾਬ ਨਾਲ। ਪੁਰਾਣਾ ਪੂਰਾ ਹੈ ਪਾਣੀ ਲੈਵਲ ਉੱਤੇ ਸੀ ਉਦੋਂ।
ਹਾਂ।
ਆਰੇ ਵੀ ਚੱਲੀ ਹੋਈ ਹੈ। ਅੱਜ ਦਾ ਦੇਖਾਂਗੇ ਪਾਣੀ ਲੈਵਲ ਕਿੰਨਾ ਆਉਂਦਾ।
ਠੀਕ ਆ ਲੇਡੀ ਆ ਰਹੀ ਹੈ ਪੂਰੀ।
ਕਿੰਨਾ ਹੋ ਗਿਆ ਦੇਖੀ ਬਾਈ?
ਪਾਣੀ ਚ ਵਗ ਗਿਆ।
140 ਚਲੋ ਜੀ। ਬੜਾ ਤਾਂ ਚੱਕ ਸਾਡਾ। ਹੋਰ ਤਾਂ ਜਾਣਦੇ ਜਾਣਦੇ ਇੰਨਾ ਨਾ ਬਾਹਰ ਚੱਕਿਆ ਕਰੋ ਯਾਰ। ਬਸ ਠੀਕ ਹੈ ਜਾਣਦੇ। ਪਾਣੀ ਕਿੰਨਾ ਕੁ ਪਤਾ ਤੀ ਬਾਈ?
ਪਾਣੀ ਤਾਂ ਕਿੰਨਾ ਚਿਰ ਚੱਲੀ ਗਈ ਹੈ?
ਡੂਢ ਘੰਟੇ ਵਾਂਗੂ
ਹੌਲੀ ਚੱਲ ਹੌਲੀ ਹੌਲੀ ਹੌਲੀ।
ਡੇਢ ਘੰਟਾ ਹੋ ਗਿਆ।
ਕਦੋਂ ਕੁ ਬੰਦ ਕਰਿਆ ਪਾਣੀ?
ਹੁਣੀ ਤੁਹਾਡੇ ਮੂਹਰੇ ਹੈ ਉਹ ਵੀ ਉਹ ਮੱਚ ਗਈ ਸੀ ਉਹਦੀ। ਆਹ ਸੈੱਲ ਜਿਹਾ ਤਾਂ ਖੜੀ ਹੈ ਡੂਢ ਘੰਟੇ ਤੋਂ
ਛੱਡ ਜਾ
ਉਹ ਪੱਟ ਜੇ ਕਰਕੇ ਉਹ ਪੂਰਾ ਕਲੀਅਰ ਨਹੀਂ ਹੋਇਆ ਉਹ ਰੇਤਾ ਉੱਥੋਂ ਵਿੱਚੋਂ ਮਾੜਾ ਮੋਟਾ ਡਿੱਗਦਾ ਰਿਹਾ। ਤਾਂ ਕਰਕੇ ਸਾਫ਼ ਨਹੀਂ ਹੋਇਆ ਨਹੀਂ ਬੋਰ ਸਾਫ਼ ਹੋ ਜਾਂਦਾ ਜਮਾਂ। ਕੈਪਟੀ ਫੈਂਟਰ ਆਈ ਹੈ।
ਇਹ ਕੈਵਟੀ ਹੈ 280 ਵਾਲੀ ਹੁੰਦੀ।
ਬੱਦਲ ਹੋ ਜਾਂਦਾ ਨਾ।
ਪਾਣੀ ਹੈ।
ਹੌਲੀ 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 ਹੌਲੀ। ਉੱਪਰ ਕਰੀ ਮਾੜਾ ਜਿਹਾ। ਕਿੰਨਾ ਹੋ ਗਿਆ ਉਰੇ?
ਹੋਰ ਕਰ ਲੈ ਮਾੜਾ ਜਿਹਾ ਉੱਪਰ।
ਉੱਪਰ ਕਰ ਮਾੜਾ ਜਿਹਾ। ਚੱਲ ਜਾਣ ਦੇ।
ਕਿੰਨਾ?
ਸ਼ਾਰਟ ਪੰਗਾ ਤਾਂ।
ਕਿੰਨਾ ਹੋ ਗਿਆ ਰੇ?
180।
ਉਹ ਵੀ ਚੱਲਦੀ ਆ ਹੁਣ ਮੋਟਰ ਹੈ।
ਕਿੰਨਾ ਲੰਘ ਗਿਆ
ਕਿੰਨਾ ਹੋ ਗਿਆ ਦੇਖੀ?
ਦੋ ਦਸ ਪੰਦਰਾਂ ਹੋਇਆ
ਚੱਲ। ਚੱਲ।
ਸੋ ਇੱਥੇ ਕਿ ਜਿਹੀ ਹੈ ਗੜਬੜ ਹਾਂ ਪਿਆ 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 ਪਿਆ
ਬਸ ਬਸ ਬਸ। ਉੱਪਰ ਕਰੀ ਮਾੜਾ ਜਿਹਾ। ਹੂੰ। ਬਸ ਜਾਣ ਦੇ। ਇਹਦਾ ਨੌ ਹੀ ਹੈ।
ਹੈ
ਨੌ ਹੀ ਹੈ ਉਰੇ ਤੱਕ ਤਾਂ।
ਨਿਚਲੇ ਦਾ ਪਤਾ ਲੱਗਦਾ ਕਿੰਨਾ ਹੈਗਾ?
ਨੌ ਹੀ ਹੈ ਇਹ ਤਾਂ।
ਨਿਚਲਾ ਵੀ ਨਵੀਂ ਹੈ।
ਹੂੰ।
ਮੋਟਰ ਕਾਹਤੋਂ ਖੜਦੀ ਹੈ ਫਿਰ ਸਾਲੀ?
ਇਹ ਤਾਂ ਉਹੀ ਦਿੱਕਤ ਹੋ ਗਈ ਸੀ।
ਨਾ ਨਹੀਂ ਹੈਗਾ 8 7
ਮਿੰਦਰ ਲਾ ਇਹਨਾਂ ਨੂੰ ਪਤਾ ਹੈ।
ਵਿੱਚ ਦੀ ਸਮਾਨ ਸੱਟੇ ਦੇ ਨੇ ਸੱਤ।
ਸੱਤ ਲੰਘ ਗਿਆ ਤੀ ਖੜ ਗਿਆ ਤੀਗਾ।
ਲੰਘੇ ਸੱਤ।
ਸਾਕਟ ਵਿੰਗਾ ਉਹ।
ਅੱਛਾ ਸ਼ਾਫਟ ਵੀ ਨਹੀਂ ਹੈ।
ਹਾਂ ਹੀ।
ਉਹ ਸਾਕਟ ਇੱਕ ਵਾਰ ਚਿੱਟਾ ਹੋਇਆ, ਬਾਕੀ ਥੱਲੇ ਦੇਖਦੇ ਹਾਂ ਜੇ ਕੋਈ ਥੱਲੇ ਹੋਵੇ। ਜਦੋਂ ਪ ਪੈਪ ਹੋਊਗਾ ਨਾਲ ਦੀ ਨਾਲ ਪਤਾ ਲੱਗਦਾ ਸੱਲ 'ਚ ਵੀ ਜਾਂ ਕੁਛ ਹੋਰ ਹੀ। ਗੇੜਾ ਗੂੜਾ ਦੇ ਕੇ ਦੇਖਿਆ ਤੁਸੀਂ?
ਇਹ ਤਾਂ ਬਹੁਤ ਕੁ ਪਿਆ ਇਹਦੇ ਨਾਲ ਪੈਂਦਾ
ਫਿਰ ਪਤਾ ਡਾਈ ਦੀ ਪਾ ਦਿਓ ਅੱਖਾਂ ਦੇ ਮੋਟਰ।
ਨਹੀਂ ਸੱਤ ਇੰਚੀ ਵਾਲਾ ਪੱਖਾ ਜਿਹਾ ਪੈਂਦਾ ਯਾਰ ਇਹ ਵੀ ਨਹੀਂ ਲੰਘਿਆ ਕੱਲ੍ਹ ਸੱਤ ਵਾਲਾ।
ਜਾਓ ਜਿਹੜਾ ਉਹ ਬਾਈ ਠੋਕਦਾ ਜੇ
ਟੇਢੀ ਜਿਆਦਾ ਇਕੱਠਾ ਨਾ ਹੋਵੇ ਪੂਰਾ। ਚੱਲ ਰੋਕ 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 ਰੋਕ। ਕਿੰਨਾ ਹੋ ਗਿਆ ਉਰੇ? 220 ਇਹਦਾ ਬੋਰ ਦੇ ਵਿੱਚ ਬੋਰ ਕਰਿਆ ਸੀ ਤੁਸੀਂ ਇਹ। 219 ਵਗ ਗਈ ਇਹ। ਬੋਰ ਦੇ ਵਿੱਚ ਬੋਰ
ਬੋਰ ਦੇ ਵਿੱਚ ਬੋਰ ਕਰਿਆ ਹੋਇਆ ਹੈਗਾ ਤੁਹਾਡਾ।
ਹੈਂ?
ਬੋਰ ਦੇ ਵਿੱਚ ਬੋਰ
ਬੋਰ ਦੇ ਵਿੱਚ ਬੋਰ ਕਰਿਆ ਤੀ ਇਹ।
ਉਹਦੇ ਨਾਲ ਜਿਹੜੀ ਖੜੀ ਦੀ ਕੈਵਿਟੀ ਉਹਦੇ ਲਵੋਂ ਦੀ ਕਰ ਕਰਿਆ ਸੀ।
ਉਹਦਾ ਲਵੋਂ ਦੀ ਨਹੀਂ ਹੁੰਦਾ ਬਾਈ ਵਿੱਚ ਦੀ ਹੁੰਦਾ ਹੁੰਦਾ ਬੋਰ ਲਵੋਂ ਦੀ ਨਹੀਂ ਬੋਰ ਹੁੰਦਾ ਹੁੰਦਾ। ਇਹਦਾ ਕਰਿਆ ਤਾਂ ਵਿੱਚ ਦੀ ਸੱਲ ਦੇ ਵਿੱਚ ਦੀ ਸੀਗਾ ਉਹਦੇ ਵਿੱਚ ਪਾਈਪ ਖੜਾ ਹੈਗਾ ਹੁਣ ਇਹ।
ਉਹ ਪਤਾ ਕੀ ਹੈਗਾ? ਉਹਦਾ ਵਿਚਾਲੇ ਦੀ ਜਮਾਂ ਜਿਹੜੀ 180 ਵਾਲੀ ਦੀ ਫਿਰ ਇਹ ਦੋ ਸਾਈਡ ਤੇ ਕਰਿਆ ਕਰਿਆ।
ਹੂੰ। ਕਾਹਦੇ ਨਾਲ ਕਰਿਆ ਤੀ ਜੀ?
ਮਸ਼ੀਨ ਨਾਲ ਜਿਹੜੀ
ਆਹ ਦੇਖੋ ਜੀ ਆਹ ਹੁਣ ਬੋਰ ਆ ਠੀਕ ਹੈ ਇਹਦੇ ਚ ਪਾਈਪ ਭੇਜੀ ਦੀ ਤੁਸੀਂ।
ਹੂੰ।
ਪਾਈਪ ਭੇਜੀ ਦੀ ਇਹ ਚ?
ਜਿਹੜਾ ਪਹਿਲਾਂ ਵਾਲਾ ਸੀ?
ਹਾਂ ਜਿਹੜਾ ਪਹਿਲਾਂ ਤੀ ਆ ਤਾਂ ਜਿਵੇਂ ਆਹ ਬਣ ਗਿਆ ਛੱਡ ਰੱਖਿਆ ਥੱਲੇ।
ਉੱਪਰ ਆ ਗਿਆ ਉੱਪਰ
ਉਹ
ਆਹ ਤੀਗਾ
ਆ।
ਆਤੀ
ਤੀਗਾ ਤੀਗਾ ਤੀਗਾ
ਆਹ ਆਹ ਖੜਾ ਹੈਗਾ ਪਾਈਪ ਆ ਦੇ
ਆਤੀ ਆ ਦਿਖਾ ਦੇ ਪਾਈਪ ਖੜਾ।
ਇਹ ਉਹਦੇ ਵਿੱਚ ਖੜਾ 9 ਇੰਚੀ।
9 ਇੰਚੀ ਚ ਪਾਈਪ ਖੜਾ ਹੈ।
ਨੌ ਇੰਚੀ ਖੜਾ ਇੱਥੇ ਤੁਸੀਂ ਮੋਟਰ ਉਹ ਹੁੰਦੀ ਹੈ ਪੂਰੀ।
ਇੱਥੇ ਹੀ ਟੱਕਰ ਤੇ ਲੱਗਦੀ ਹੈ ਮੋਟਰ ਨਾ।
ਇਹਦੀ ਮੋਟਰ ਖੜਦੀ ਹੈ
ਇਹ ਕੈ ਫੁੱਟ ਤੇ ਹੈ ਜੀ ਇਹ?
ਹੂੰ 19 ਤੇ ਜੀ 19 ਤੇ।
ਹੈ 100 219 ਹੈ
219 ਨਾ 119 ਤੇ।
219 ਤੇ 219 ਤੇ
ਦੋ ਸੌ ਦੇ ਦੋ ਸੌ ਉੱਨੀ ਦੇ।
ਕਿੰਨਾ ਹੋ ਗਿਆ ਵੇ
ਤੋਂ ਗਾਹਾਂ ਤਾਂ ਜਾ ਹੀ ਨਹੀਂ ਸਕਦੀ ਮੋਟਰ ਨਾ
ਨਾ ਨਾ ਇਹ ਦੁਕਾਨ ਜਾ ਸਕਦੀ।
ਨਿਕਲਦਾ ਵੀ ਨਹੀਂ ਹੈ।
220 ਤੱਕ ਹੀ ਜਾ ਸਕਦੀ ਹੈ।
ਸਾਕਟ ਜਿਵੇਂ ਹੁੰਦਾ ਨੇ ਮਿਸਤਰੀ ਲਿਆਉਂਦੇ ਨੇ ਪਹਿਲਾਂ ਅਗਲਾ ਕਹਿੰਦਾ ਹੁਣ ਮੋੜਾਂਗੇ ਕਿੱਥੇ। ਵਿੱਚ ਤਾਂ ਐ ਹੁੰਦੇ ਨੇ ਸਾਕਟ ਮੰਨ ਲੈ ਐਸ ਰੂਟ ਹੁੰਦੇ ਨੇ ਐਂ ਟੇਢਾ ਹੋਇਆ ਹੁੰਦਾ ਸਾਕਟ ਇੰਨਾ ਟੇਢਾ ਹੋ ਜਾਂਦਾ ਖੂੰਡ ਬਣ ਜਾਂਦਾ ਹੈ।
ਉਹ ਜਿਵੇਂ ਐਂ ਪਾਈਪ ਦੇ ਲਾਤ ਉਹਦੇ ਗਾਹਾਂ ਉੱਤੇ ਜਾ ਕੇ ਆ ਔਰ ਇੱਕ ਉਹ ਬੈਂਡ ਬਣ ਜਾਂਦਾ ਉਰੇ ਆ ਕੇ ਖੜ ਜਾਂਦੀ ਮੋਟਰ ਨੇ ਸਿੱਧਾ ਜਾਣਾ ਹੁੰਦਾ ਉਰੇ ਆ ਕੇ ਐਂ। ਜ਼ਿਆਦਾ ਟੇਢਾ ਤਾਂ ਹੀ ਇੱਕ ਪਾਸੇ ਲੱਗੀ ਹੋਈ ਉਹ ਚਿੱਟੀ ਹੋਈ ਹੈ ਜ਼ਿਆਦੇ। ਦੁਬਾਰਾ ਤੋਂ ਮਿਣਤੀ ਕਰੀ ਇਹਨੂੰ ਮਾੜਾ ਜਿਹਾ ਦੁਬਾਰਾ ਤੋਂ ਦੇਖ ਤਾਰ ਨੂੰ ਠੰਡੇ ਦਿਮਾਗ ਨਾਲ।
ਹੈਗਾ ਮੈਂ ਅਸੀਂ ਤਾਂ ਮੋਟਰ ਖੋਲੀ ਹੈ ਨਾ ਉਹ ਸਾਲੀ
ਫਿਰ ਉਹ ਲੋਰ ਜੀ ਡਿੱਗਾ ਹੈ।
ਉਹਦਾ ਫਿਰ ਵੀ ਥੱਲੇ ਹੈ।
ਵਿੱਚ ਉਹ ਪਤਾ ਕੀ ਹੋ ਗਿਆ ਉਹ ਐ ਹੋ ਗਿਆ ਵੀ ਚਲੋ ਅਮ, ਦੂਜੀ ਪਾਉਣਾ ਵੀ ਚੱਲੀ ਜਾਊਗੀ ਮੋਟਰ ਬਸ
200 ਤੇ ਹੌਲੀ ਕਰ ਲੈ ਜਮਾ।
ਲੋ ਉਦੋਂ ਤਾਂ ਹੈ ਨਹੀਂ ਸੀ ਕੋਈ।
ਮੈਂ ਹੋ ਗਿਆ ਹਾਂ
ਇਹ ਨਹੀਂ ਤੇ ਵੀ ਇੰਨਾ ਡੂੰਘਾ ਪਾਣੀ ਵਗ ਜੂ।
ਹੂੰ
ਹੋਰ।
ਸੱਠ
ਆਦੀ
ਥੱਲੇ ਕਰ।
ਉਹ 70 ਅੱਸੀ ਕੁ ਫੁੱਟ ਦੇ ਪਾਣੀ ਦੀ ਉਹਦਾ ਜਿਹਦੇ ਪਾਈ ਹੈ।
ਥੱਲੇ ਕਰ ਹੋਰ।
ਹੂੰ
ਆਦੀ ਪੈਪ।
ਬਸ।
ਉੱਪਰ ਕਰ।
ਮਾੜਾ ਜਿਹਾ ਬਸ।
ਹੋਰ ਕਰ ਉੱਪਰ। ਹੋਰ ਕਰ।
ਉਹ ਅੱਧਾ ਕੁ ਤਾਂ ਸਾੜ ਚੋਂ ਆ ਗਿਆ ਸੀਗਾ
ਇਹ ਕੀ ਕਰ
ਹੋਰ ਕਰ ਉੱਪਰ।
ਅੱਧਾ ਤਾਂ ਖਾਲੀ ਹੋ ਗਿਆ
ਖਾਸਾ ਟੇਢਾ ਨਹੀਂ ਖੜਾ ਯਾਰ।
ਹੋਰ ਕਰ ਉੱਪਰ। ਆਹ ਵੀ ਲੱਗਦਾ ਜੀ।
ਹੂੰ ਉਹ ਤਾਂ ਬਹੁਤ ਹੀ ਵਧੀਆ ਤਿੱਖਾ ਖੜਾ ਹੈ ਉੱਧਰ ਨੂੰ।
ਤਾਂ ਹੀ ਕੈਮਰਾ ਵੀ ਉਰੀ ਜਾ ਰਿਹਾ ਨਹੀਂ ਤਾਂ ਵਿਚਾਲੇ ਜਾਣਾ ਸੀ ਕੈਮਰਾ।
ਹੂੰ ਹੂੰ।
ਬਸ ਉਧਰ ਉਹ ਕਰ।
ਕੈਮਰਾ ਗਿਆ ਵੱਜ। ਕੈਮਰਾ ਬਾਹਰੇ ਕੱਢਣ ਲੱਗੇ ਨੇ ਸਾਡੇ ਮਾਮਾ ਜੀ। ਸਾਡੇ ਸੀਰਾ ਮਿਸਤਰੀ ਜੀ ਨੇ। ਇਹ ਬੋਰਾਂ ਦੇ ਮਿਸਤਰੀ ਵੀ ਨੇ ਤੇ ਚਨਾਈ ਦੇ ਮਿਸਤਰੀ ਵੀ ਨੇ ਜੀ। ਆਲ ਰਾਊਂਡਰ ਹੈ ਜੀ ਇਹ
ਇਹ ਮੈਂ ਸੱਤ ਇੰਚੀ ਵਾਲਾ ਪੱਖਾ ਉਹਦੇ ਨਾਲ ਛੱਡ ਕੇ ਦੇਖੀ
ਹਾਂ।
ਆਈ ਦੇ।
ਨਹੀਂ।
ਹਾਂ ਸਾਡੀ ਦੇ ਨਾ ਕੋਈ ਗੱਲ ਨਹੀਂ
ਵੀ ਤੇ।
ਕਿਹਦੀ ਝੰਡੀ ਚੱਕ ਲਿਆ।
219 ਤੇ। ਬੋਲਿਆ ਕਰ ਉਹ ਉਹਨੂੰ ਹਰਮਨ ਦਾ ਭਾਵੇਂ ਸਤਿ ਸ੍ਰੀ ਅਕਾਲ ਜੀ। ਤੇ ਅਸੀਂ ਅੱਜ ਪਿੰਡ ਪਹੁੰਚੇ ਦੇ ਉਭਾਵਾਲ ਜੀ ਤੇ ਮੋਟਰ 200 ਫੁੱਟ ਤੋਂ ਮੰਨ ਲਓ ਗਾਹਾਂ ਨਹੀਂ ਜਾ ਰਹੀ ਤੀ ਮੋਟਰ ਇਹਨਾਂ ਦੀ। ਤੇ ਉਹਦੇ ਕਾਰਨ ਪਾਣੀ ਤੋੜਦੀ ਤੀ ਬਾਈ ਪਰੇਸ਼ਾਨ ਤੀ ਤੇ ਇਹਨਾਂ ਨੇ ਸਾਨੂੰ ਫੋਨ ਕੀਤਾ ਤੇ ਮਿਸਤਰੀ ਨੇ ਸਾਨੂੰ ਉਰੇ ਬੁਲਾਇਆ ਜੀ ਬੋਰ ਚੈੱਕ ਕਰਨ ਵਾਸਤੇ। ਅਸੀਂ ਬੋਰ ਚੈੱਕ ਕੀਤਾ ਇਹ ਆਪਣਾ ਉਰੇ ਤੇ ਇਹਦੇ ਵਿੱਚ ਦੇਖਿਆ ਤੇ ਇੱਕ 59 ਫੁੱਟ ਤੋਂ ਪਾਈਪ ਦੇ ਵਿੱਚ ਪਾਈਪ ਚੜ੍ਹਿਆ ਕੂਏ ਵਾਲਾ ਬੋਰ ਤੀ ਉਹਦੇ ਕਾਰਨ ਵਿੱਚ ਬਹਿ ਗਿਆ 2 ਫੁੱਟ। ਤੇ ਉਹ ਤੋਂ ਬਾਅਦ ਪਾਣੀ ਲੈਵਲ ਆਇਆ 146 ਫੁੱਟ ਤੇ। ਤੇ ਉਹ ਤੋਂ ਬਾਅਦ 100 ਮੰਨ ਲਓ 46 ਤੇ ਪਾਣੀ ਆ ਗਿਆ ਤੇ ਉਹ ਤੋਂ ਬਾਅਦ 219 ਫੁੱਟ ਤੇ। ਇਹ 4 ਇੰਚੀ ਪਾਈਪ ਲੋਰਿੰਗ ਪੁਰਾਣਾ ਜਿਹੜਾ ਮੋਨੋ ਬਲਾਕ ਮੋਟਰ ਤੀ, ਇਹਨੂੰ ਘੱਟੋ ਘੱਟ 20 ਸਾਲ ਪੁਰਾਣਾ ਬੋਰ ਹੈ ਇਹ। ਮੋਨੋ ਬਲਾਕ ਪਾਈਪ ਦਾ ਇੱਕ ਬਜ਼ੁਰਗ ਨੇ ਦੱਸਿਆ ਵੀ ਇਹਦੇ ਵਿੱਚ ਉਹ ਡਿੱਗਿਆ ਹੋਇਆ ਸੀ ਪਾਈਪ ਤੇ ਉਹ ਤੋਂ ਬਾਅਦ ਉਹ ਪਾਈਪ ਤੇ ਅੱਗੇ ਜਾ ਕੇ ਮੰਨ ਲਓ ਮੋਟਰ ਦੀ ਲੱਗਦੀ ਤੀ ਉਹ 'ਤੇ ਤੇ ਇੱਕ ਸਾਕਟ 'ਚ ਵਲ ਹੈ ਜੀ ਇਹਦੇ 200 ਫੁੱਟ ਤੇ ਤੇ ਅਸੀਂ ਇਹਨੂੰ ਹੁਣ ਵਲ ਕੱਢਾਂਗੇ ਤੇ ਇਹਦਾ ਕੰਮ ਸਟਾਰਟ ਕਰਾਂਗੇ ਤੜਕੇ। ਨਾਲੇ ਜਿਹੜਾ ਵਿੱਚ ਫਲੈਕਸ ਵਾਲ ਪਾਈਪ ਡਿੱਗਿਆ ਹੋਇਆ ਦੂਜਾ ਐਫ ਟੀ ਵਾਲਾ ਪੁਰਾਣਾ ਪਾਈਪ ਆ, ਉਹ ਬਾਹਰ ਕੱਢਣਾ ਜੀ। ਤੇ ਹੋਰ ਕਿਸੇ ਕਿਸਮ ਦਾ ਮੰਨ ਲਓ ਬੋਰ ਚੈੱਕ ਕਰਾਉਣਾ ਹੋਵੇ ਜਾਂ ਬੋਰ ਦੀ ਰਿਪੇਅਰ ਕਰਾਉਣੀ ਜਾਂ ਬੋਰ ਦੇ ਪੈਂਚਰ ਲਵਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਮੋਬਾਈਲ ਨੰਬਰ ਹੈ 9781754490 ਕੰਮ ਕਰਨ ਲਈ ਸੰਪਰਕ ਕਰੋ, ਧੰਨਵਾਦ ਜੀ।